ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਡਰਿ ਡਰਿ ਮਰਤੇ ਜਬ ਜਾਨੀਐ ਦੂਰਿ ॥ ਡਰੁ ਚੂਕਾ ਦੇਖਿਆ ਭਰਪੂਰਿ ॥ ਸਤਿਗੁਰ ਆਪਣੇ ਕੋ ਬਲਿਹਾਰੈ ॥ ਛੋਡਿ ਨ ਜਾਈ ਸਰ ਪਰ ਤਾਰੈ। ਰਹਾਉ। ਦੂਖ ਰੋਗ ਸੋਗ ਬਿਸਰੈ ਜਬ ਨਾਮੁ ॥ ਸਦਾ ਅਨੰਦੁ ਜਾ ਹਰਿ ਗੁਣ ਗਾਮੁ। ਬੁਰਾ ਭਲਾ ਕੋਈ ਨਾ ਕਹੀਜੈ ॥ ਛੋਡਿ ਮਾਨੁ ਹਰਿ ਚਰਨ ਗਹੀਜੈ। ਕਹੋ ਨਾਨਕ ਗੁਰ ਮੰਤਰ ਚਿਤਾਰਿ ॥ ਸੁਖ ਪਾਵਹਿ ਸਾਚੈ ਦਰਬਾਰਿ। ਕਹੋ ਨਾਨਕ ਗੁਰ ਮੰਤਰ ਚਿਤਾਰਿ ॥ ਸੁਖ ਪਾਵਹਿ ਸਾਚੈ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 186 ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰ ਆਪਣੇ ਕੋ ਬਲਿਹਾਰੈ, ਛੋਡ ਨਾ ਜਾਈ ਸਰ ਪਰ ਤਾਰੈ। ਰਹਾਉ। ਸਾਹਿਬ ਕਹਿੰਦੇ, ਮੈਂ ਆਪਣੇ ਸਤਿਗੁਰ ਕੋ ਸਦਕੇ ਜਾਨਾ, ਬਲਿਹਾਰ ਜਾਨਾ, ਕੁਰਬਾਨ ਜਾਨਾ। ਸਤਿਗੁਰ ਆਪਣੇ ਕੋ ਬਲਿਹਾਰੈ।
ਕਿਉਂਕਿ ਸਤਿਗੁਰੂ ਕਿੱਡੀ ਕਿਰਪਾ ਕਰਦਾ ਹੈ। ਛੋਡ ਨਾ ਜਾਈ ਸਰ ਪਰ ਤਾਰੈ। ਸਰ ਪਰ ਦਾ ਅਰਥ ਹੁੰਦਾ ਹੈ ਜ਼ਰੂਰ, ਨਿਸ਼ਚਾ ਹੈ, ਉਹ ਸਤਿਗੁਰੂ ਛੱਡਦਾ ਨਹੀਂ ਹੈ, ਜ਼ਰੂਰ ਤਾਰਦਾ ਹੈ। ਪਾਤਸ਼ਾਹ ਕਹਿੰਦੇ, ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਤੇ ਨਾਲ ਨਾਲ ਸਤਿਗੁਰ ਨੇ ਜਿੱਥੇ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ, ਉਹਦੀਆਂ ਬਖਸ਼ਿਸ਼ਾਂ ਵਰਣਨ ਕੀਤੀਆਂ ਹਨ, ਉੱਥੇ ਨਾਲ ਹੀ ਵੀ ਦੱਸਿਆ ਕਿ ਅਸੀਂ ਕੀ ਕਰਨਾ ਹੈ। ਸਤਿਗੁਰੂ ਜੀ ਦੇ ਸੁਖਮਨੀ ਸਾਹਿਬ ਦੇ ਵਿੱਚ ਦੋ ਪਦੇ ਆਉਂਦੇ ਆ। ਸਾਹਿਬ ਕਹਿੰਦੇ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਇਹ ਤਾਂ ਸਤਿਗੁਰੂ ਕਰਦਾ ਤੇ ਸਿੱਖ ਨੇ ਕੀ ਕਰਨਾ ਹੈ? ਪਾਤਸ਼ਾਹ ਕਹਿੰਦੇ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਗ੍ਰਹਿ ਵਿੱਚ ਰਹਿਣ ਦਾ ਭਾਵ ਹੈ ਕਿ ਜਿਹੜਾ ਉਹਦੇ ਹੁਕਮ ਤੇ ਰਹਿਣਾ ਚਾਹੁੰਦਾ ਹੈ, ਜੋ ਉਹਦੀ ਰਜ਼ਾ ਵਿੱਚ ਰਹਿਣਾ ਚਾਹੁੰਦਾ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੈ। ਗੁਰੂ ਦੀ ਆਗਿਆ ਨੂੰ ਮਨ ਦੇ ਵਿੱਚ ਸਹਿਣ ਕਰ ਲੈਣਾ, ਗੱਲ ਸਹਿਣ ਕਰ ਲੈਣੀ ਤਾਂ ਬਹੁਤ ਵੱਡੀ ਗੱਲ ਬਣ ਜਾਂਦੀ, ਜੀਵਨ ਦੇ ਵਿੱਚ ਬਹੁਤ ਵੱਡੀ ਸਫਲਤਾ ਹੁੰਦੀ। ਔਰ ਗੁਰੂ ਦੀ ਗੱਲ ਨੂੰ ਮੰਨ ਲੈਣਾ। ਗੁਰ ਕੀ ਆਗਿਆ ਮਨ ਮੈਂ ਸਹੇ, ਆਪਸ ਕੋ ਕਰ ਕਛ ਨਾ ਜਨਾਵੈ। ਹਰ ਹਰ ਨਾਮ ਹਿਰਦੇ ਸਤਿ ਆਵੈ, ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਇ ਨ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਣਾ, ਸਤਿਗੁਰੂ ਤੋਂ ਸਦਕੇ ਜਾਣਾ। ਸਤਿਗੁਰ ਆਪਣੇ ਕੋ ਬਲਿਹਾਰੈ, ਛੋਡ ਨਾ ਜਾਈ ਸਰ ਪਰ ਤਾਰੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਸਤਿਗੁਰੂ ਦੇ ਵਿੱਚ ਸਮਰੱਥਾ ਹੈ, ਜਿਹੜਾ ਉਹਦਾ ਬਣ ਜਾਂਦਾ ਉੱਤੇ ਰਹਿਮਤ ਕਰਦਾ, ਉੱਤੇ ਬਖਸ਼ਿਸ਼ ਕਰਦਾ। ਤੇ ਜਿਹੜੇ ਰੱਬ ਤੋਂ ਨਹੀਂ ਡਰਦੇ, ਉਹਨਾਂ ਬਾਰੇ ਸਤਿਗੁਰੂ ਜੀ ਆਰੰਭ ਦੇ ਵਿੱਚ ਕਹਿੰਦੇ, ਡਰਿ ਡਰਿ ਮਰਤੇ ਜਬ ਜਾਣਿਆ ਦੂਰ।
ਉਹ ਲੋਕ ਜਿਹੜੇ ਆ ਰੋਜ਼ ਹੀ ਆਤਮਿਕ ਮੌਤੇ ਮਰਦੇ ਆ, ਕਿਉਂਕਿ ਉਹਨਾਂ ਨੇ ਰੱਬ ਨੂੰ ਦੂਰ ਸਮਝਿਆ। ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ ਨਾ ਤੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰਦੇ ਹਾਂ। ਜੇ ਭੁੱਲ ਜਾਂਦੇ ਹਾਂ ਤੇ ਸਾਡੀ ਆਤਮਿਕ ਮੌਤ ਹੋ ਜਾਂਦੀ। ਆਖਾਂ ਜੀਵਾਂ ਵਿਸਰੈ ਮਰ ਜਾਉ। ਤੇ ਉਹ ਰੋਜ਼ ਮਰਦੇ ਆ। ਗੁਰੂ ਮਹਾਰਾਜ ਕਹਿੰਦੇ ਡਰਿ ਡਰਿ ਮਰਤੇ ਜਬ ਜਾਣੀਏ ਦੂਰ, ਡਰ ਚੂਕਾ ਦੇਖਿਆ ਭਰਪੂਰ। ਜਦੋਂ ਸਮਝਿਆ ਕਿ ਭਰਪੂਰ ਹੈ ਪਰਮਾਤਮਾ, ਜਰੇ ਜਰੇ ਵਿੱਚ ਵਿਆਪਕ ਹੈ, ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਨਾ ਸਭ ਜਗ੍ਹਾ ਹੈ, ਸਾਰਾ ਡਰ ਖਤਮ ਹੋ ਗਿਆ। ਪਾਤਸ਼ਾਹ ਜੀ ਨੇ ਤਾਂ ਕਿਹਾ ਡਰ ਕਿਸ ਚੀਜ਼ ਦਾ ਹੈ? ਉਹ ਨਿਰਭਉ ਪਰਮਾਤਮਾ ਜਿਹੜਾ ਹੈ ਸਾਡੇ ਨਾਲ ਵਸਦਾ। ਨਿਰਭਉ ਸੰਗ ਤੁਮਾਰੇ ਵਸਦਾ, ਇਹ ਡਰਨ ਕਹਾਂ ਤੇ ਆਇਆ। ਡਰ ਚੁੱਕਾ ਦੇਖਿਆ ਭਰਪੂਰ। ਸਾਧ ਸੰਗਤ ਜੀ, ਸਤਿਗੁਰੂ ਨੇ ਪਹਿਲੀ ਸ਼ਰਤ ਇਹ ਰੱਖੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ, ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜੋ ਤੋ ਪ੍ਰੇਮ ਖੇਲਣ ਕਾ ਚਾਓ। ਵੈਸੇ ਖੇਲ ਨੂੰ ਅਸੀਂ ਨਾ ਬੜੀ ਛੋਟੀ ਜਿਹੀ ਗੱਲ ਸਮਝਦੇ ਹਾਂ, ਖੇਲਣਾ ਜਿਹੜਾ ਵੀ ਆਪਾਂ ਕਹਿੰਦੇ ਨਾ ਇਹ ਕੰਮ ਲਾ ਬੱਚਿਆਂ ਦੀ ਖੇਲ ਥੋੜ੍ਹੇ ਹੈ, ਇਹ ਬੱਚਿਆਂ ਦਾ ਕੰਮ ਨਹੀਂ ਹੈ, ਇਹ ਬੱਚਿਆਂ ਦੀ ਖੇਲ ਨਹੀਂ ਹੈ। ਪਰ ਗੁਰੂ ਮਹਾਰਾਜ ਕਹਿੰਦੇ ਰੱਬ ਦੇ ਮਾਰਗ ਤੇ ਚੱਲਣਾ ਵੀ ਬਹੁਤ ਵੱਡੀ ਖੇਲ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਬਾਣੀ ਦੇ ਵਿੱਚ ਸਤਿਗੁਰੂ ਆਖਿਆ, ਗੁਰੂ ਅਮਰਦਾਸ ਜੀ ਕਹਿੰਦੇ ਖੰਨਿਓ ਤਿੱਖੀ ਬਾਲੋ ਨਿੱਕੀ ਏਤ ਮਾਰਗ ਜਾਣ। ਸਾਨੂੰ ਸਤਿਗੁਰੂ ਨੇ ਇਸ ਜੀਵਨ ਸਮਝਾਇਆ। ਇਹ ਸਰੀਰ ਜਿਹੜਾ ਨਾ ਇੱਕ ਦਿਨ ਨਾਸਵੰਤ ਹੈ, ਪਰ ਕਦੇ ਸਾਡੀ ਜ਼ਮੀਰ ਨਹੀਂ ਮਰਨੀ ਚਾਹੀਦੀ। ਜਦੋਂ ਅਸੀਂ ਆਤਮਿਕ ਮੌਤੇ ਮਰ ਜਾਂਦੇ ਹਾਂ ਤੇ ਅਸੀਂ ਰੋਜ਼ ਹੀ ਮਰਦੇ ਹਾਂ। ਇਹ ਸਰੀਰ ਨੇ ਤੇ ਇੱਕ ਦਿਨ ਖਤਮ ਹੋਣਾ ਹੈ। 20ਵੀਂ ਸਦੀ ਦੇ ਮਹਾਨ ਜਰਨੈਲ ਗਿਆਨੀ ਸੰਤ ਸਿੰਘ ਜਰਨੈਲ ਸਿੰਘ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੁਰੂ ਨਾਨਕ ਨਿਵਾਸ ਦੇ ਵਿੱਚ ਸਨ ਤੇ ਉਹਨਾਂ ਦੇ ਕੋਲ ਉਸ ਸਮੇਂ ਦੇ ਵਿੱਚ ਇੱਕ ਚੈਨਲ ਚੱਲਦਾ ਸੀ DD national, ਉਹਦੇ ਪੱਤਰਕਾਰ ਪਹੁੰਚੇ। ਉਹਨਾਂ ਨੇ ਆਖਿਆ ਕਿ ਤੁਹਾਡੀ ਇੰਟਰਵਿਊ ਲੈਣੀ ਹੈ ਤੇ ਤੁਸੀਂ ਇੰਟਰਵਿਊ ਨਾ ਗੁਰਬਾਣੀ ਦੇ ਆਧਾਰ ਤੇ ਦਿਓ, ਤੁਸੀਂ ਥੋੜ੍ਹਾ ਗਰਮ ਖਿਆਲੀ ਹੋ ਤੇ ਤੁਸੀਂ ਥੋੜ੍ਹਾ ਭਾਵੁਕ ਹੋ ਜਾਂਦੇ ਜਲਦੀ, ਤੇ ਸਾਨੂੰ ਸਿਰਫ ਜਿਹੜੀ ਹੈ ਗੁਰਬਾਣੀ ਦੇ ਆਧਾਰ ਤੇ ਉਹ ਗੱਲ ਦੱਸਿਓ। ਤੇ ਸੰਤ ਜੀ ਨੇ ਆਖਿਆ ਵੀ ਦੱਸੋ ਮੈਂ ਕਿਹਦੇ ਗੁਰੂ ਦੀ ਗੱਲ ਸੁਣਾਵਾਂ? ਕਹਿੰਦੇ ਜੀ ਗੁਰੂ ਨਾਨਕ ਸਾਹਿਬ ਦੀ ਸੁਣਾ। ਉਹਨਾਂ ਨੇ ਇਹ ਸ਼ਲੋਕ ਸੁਣਾਇਆ, ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿਆਓ, ਅਤ ਮਾਰਗ ਪੈਰ ਧਰੀਜੇ ਸਿਰ ਦੀਜੈ ਕਾਣ ਨਾ ਕੀਜੇ। ਕਹਿੰਦੇ ਇਹ ਨਹੀਂ ਚਾਹੀਦਾ ਵੀ ਗੁਰੂ ਨਾਨਕ ਨੇ ਹੀ ਨੀਂਹ ਰੱਖੀ ਹੈ। ਜੇ ਅੱਜ ਕੋਈ ਸ਼ਹਾਦਤ ਦੇ ਰਿਹਾ, ਜ਼ੁਲਮ ਦੇ ਖਿਲਾਫ ਬੋਲਦਾ, ਇਸ ਨੀਂਹ ਕਿਹਨੇ ਰੱਖੀ ਹੈ? ਗੁਰੂ ਨਾਨਕ ਪਾਤਸ਼ਾਹ ਨੇ ਰੱਖੀ। ਕਹਿੰਦੇ ਨਹੀਂ ਹੋਰ ਕੋਈ ਸੁਣਾਓ। ਕਹਿੰਦੇ ਤੁਸੀਂ ਜਿਹੜਾ ਕਹੋਗੇ। ਕਹਿੰਦੇ ਚਲੋ ਭਗਤਾਂ ਦੀ ਬਾਣੀ ਵਿੱਚ ਸੁਣਾ ਦਿਓ, ਭਗਤ ਕਬੀਰ ਜੀ ਦੇ ਬਾਰੇ ਦੱਸ ਦਿਓ। ਉਹ ਕੀ ਕਹਿੰਦੇ ਆ? ਕਹਿੰਦੇ ਇੱਕ ਭਗਤ ਕਬੀਰ ਕਹਿੰਦਾ ਹੈ, ਗਗਨ ਦਾ ਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਤੇ ਹੈਰਾਨ ਹੋ ਗਏ, ਕਹਿਣ ਲੱਗੇ ਇਹ ਸਤ ਜੋ ਗੁਰੂ ਮਹਾਰਾਜ ਨੇ ਜਿਹੜੀ ਸਾਡੇ ਦੇ ਉੱਪਰ ਕਿਰਪਾ ਕੀਤੀ ਨਾ, ਜਿੱਥੇ ਸੰਤ ਬਣਾਇਆ ਤੇ ਉੱਥੇ ਨਾਲ ਸਿਪਾਹੀ ਬਣਾਇਆ, ਜਿੱਥੇ ਭਗਤੀ ਦਿੱਤੀ ਤੇ ਨਾਲ ਸ਼ਕਤੀ ਵੀ ਦਿੱਤੀ, ਦੋਨੇ ਚੀਜ਼ਾਂ ਦੇ ਵਿੱਚ ਸਿੱਖ ਨੂੰ ਨਿਪੁੰਨ ਕੀਤਾ। ਪਰ ਪਹਿਲਾਂ ਕਹਿੰਦੇ ਅਸੀਂ ਅੰਦਰੋਂ ਮਜ਼ਬੂਤ ਹੋਈਏ। ਜੇ ਅਸੀਂ ਅੰਦਰੋਂ ਡਰਦੇ, ਅੱਜ ਕੀ ਹੁੰਦਾ ਹੈ, ਅੱਜ ਅਸੀਂ ਦਿਨਾਂ ਤੋਂ ਵੀ ਡਰਦੇ ਹਾਂ। ਲਓ ਜੀ ਅੱਜ ਮੰਗਲਵਾਰ ਹੈ, ਅੱਜ ਸ਼ਨੀਵਾਰ ਹੈ। ਅੱਜ ਜਿੰਨਾ ਸ਼ਨੀਵਾਰ ਦੇ ਮੰਦਿਰ ਤੇ ਭੀੜ ਲੈਂਦੀ ਤੇ ਕਿਤੇ ਵੀ ਨਹੀਂ ਹੁੰਦੀ, ਤੇ ਕਿੱਡਾ ਵੱਡਾ ਬਿਜ਼ਨਸ ਹੈ, ਲੋਕਾਂ ਨੂੰ ਕਿੰਨਾ ਡਰ ਪੈ ਗਿਆ। ਤੇ ਮਹਾਰਾਜ ਕਹਿੰਦੇ ਭਾਈ ਨਹੀਂ ਡਰਨਾ ਤੇ ਪਰਮੇਸ਼ਰ ਤੋਂ ਡਰੋ, ਜਿਹੜਾ ਅਕਾਲ ਪੁਰਖ ਵਾਹਿਗੁਰੂ ਆ ਉਹ ਤੋਂ ਡਰੋ। ਤੇ ਕਾਹਤੇ ਡਰਦੇ ਹੋ? ਜੇ ਤੂੰ ਉਦੋਂ ਕੋਈ ਨਹੀਂ ਡਰੋਗੇ ਤੇ ਸਭ ਚੀਜ਼ਾਂ ਤੋਂ ਡਰਦੇ ਫਿਰੋਗੇ। ਆਹ ਲੋਕੀ ਬਿੱਲੀਆਂ ਤੋਂ ਵੀ ਡਰਦੇ, ਦਿਨਾਂ ਤੋਂ ਵੀ ਡਰਦੇ ਆ, ਤੇ ਡਰ ਅੰਦਰ ਸਾਡੇ ਪੈਦਾ ਹੋ ਗਿਆ। ਉਹ ਡਰ ਕਿੱਦਾਂ ਖਤਮ ਹੋਏਗਾ ਕਿ ਰੱਬ ਤਾਂ ਨੇੜੇ ਆ। ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਏ। ਡਰ ਡਰ ਮਰਤੇ ਜਬ ਜਾਣੀਏ ਦੂਰ। ਜਦੋਂ ਨਾ ਰੱਬ ਬੜੀ ਦੂਰ ਹੈ, ਉਹ ਤਾਂ ਕਿਤੇ ਬਹੁਤ ਦੂਰ ਬੈਠਾ, ਪਰ ਗੁਰਬਾਣੀ ਕਹਿੰਦੀ ਹੈ ਕਿ ਰੱਬ ਜਿਹੜਾ ਸਾਡੇ ਅੰਦਰ ਹੈ ਔਰ ਹਰੇਕ ਦੇ ਅੰਦਰ ਹੈ। ਸਭੇ ਘਟ RAM ਬੋਲੇ ਰਾਮਾ ਬੋਲੇ, RAM ਬਿਨਾ ਕੋ ਬੋਲੇ। ਸਭ ਉਹੀ ਬੋਲ ਰਹੇ ਆ, ਸਾਰਿਆਂ ਦੇ ਅੰਦਰ ਹੈ, ਹਰੇਕ ਦੇ ਅੰਦਰ ਪਰਮਾਤਮਾ ਨਿਵਾਸ ਕਰਦਾ ਹੈ। ਪਾਤਸ਼ਾਹ ਕਹਿੰਦੇ ਡਰ ਡਰ ਮਰਤੇ ਜਬ ਜਾਣੀਏ ਦੂਰ, ਡਰ ਚੁੱਕਾ ਦੇਖਿਆ ਭਰਪੂਰ। ਜਦੋਂ ਦੇਖਿਆ ਨਾ ਰੱਬ ਤਾਂ ਜਰੇ ਜਰੇ ਵਿੱਚ ਹੈ, ਤੇ ਡਰ ਖਤਮ ਹੋ ਗਿਆ। ਸਤਿਗੁਰ ਆਪਣੇ ਕੋ ਬਲਿਹਾਰੈ, ਛੋੜ ਨਾ ਜਾਈ ਸਰ ਪਰ ਤਾਰੈ। ਰਹਾਉ। ਦੁੱਖ ਰੋਗ ਸੋਗ ਬਿਸਰੇ ਜਬ ਨਾਮ।
ਗੁਰੂ ਮਹਾਰਾਜ ਨੇ ਦੇਖੋ ਹਰੇਕ ਗੱਲ ਦਾ ਜਵਾਬ ਦਿੱਤਾ। ਅਸੀਂ ਦੁਖੀ ਕਿਉਂ ਹਾਂ, ਸਾਨੂੰ ਰੋਗ ਕਿਉਂ ਹਨ, ਅਸੀਂ ਚਿੰਤਾ ਦੇ ਵਿੱਚ ਕਿਉਂ ਹਾਂ? ਕਹਿੰਦੇ ਦੁੱਖ ਰੋਗ ਸੋਗ ਬਿਸਰੇ ਜਬ ਨਾਮ। ਜਬ ਅਸੀਂ ਪ੍ਰਮਾਤਮਾ ਦਾ ਨਾਮ ਹੀ ਭੁਲਾ ਦਿੱਤਾ ਤੇ ਅਸੀਂ ਦੁਖੀ ਹਾਂ। ਦੁੱਖ ਤਦੇ ਜਾਂ ਵਿਸਰ ਜਾਵੇ। ਰੱਬ ਭੁੱਲਣਾ ਹੀ ਦੁੱਖਾਂ ਦਾ ਕਾਰਨ ਹੈ। ਉਹ ਯਾਦ ਆਉਣਾ ਤੇ ਸੁੱਖਾਂ ਦਾ ਨਿਵਾਸ ਆ ਜਾਂਦਾ ਜੀਵਨ ਦੇ ਵਿੱਚ। ਦੁੱਖ ਰੋਗ ਸੋਗ ਵਿਸਰੇ ਜਬ ਨਾਮ, ਸਦਾ ਆਨੰਦ ਜਾਂ ਹਰ ਗੁਣ ਗਾਮ। ਹਮੇਸ਼ਾ ਆਨੰਦ ਹੈ ਜੀਵਨ ਦੇ ਵਿੱਚ ਜਦੋਂ ਅਸੀਂ ਪ੍ਰਮਾਤਮਾ ਦੇ ਗੁਣ ਗਾਇਨ ਕਰਦੇ ਹਾਂ। ਬੁਰਾ ਭਲਾ ਕੋਈ ਨਾ ਕਹੀਜੈ, ਨਾ ਤਾਂ ਕਹਿੰਦੇ ਕਿਸੇ ਦੀ ਨਿੰਦਾ ਕਰੋ ਤੇ ਨਾ ਹੀ ਆਪਣੇ ਸਵਾਰਥ ਵਾਸਤੇ ਕਿਸੇ ਦੀ ਖੁਸ਼ਾਮਦ ਕਰੋ। ਬੁਰਾ ਭਲਾ ਕੋਈ ਨਾ ਕਹੀਜੈ। ਹੁਣ ਕੀ ਹੁੰਦਾ ਸਾਧ ਸੰਗਤ ਜੀ, ਅਸੀਂ ਸੱਚ ਨੂੰ ਨਿੰਦਾ ਕਹਿਣਾ ਸ਼ੁਰੂ ਕਰ ਦਿੱਤਾ ਤੇ ਸੱਚ ਨੂੰ ਹੀ ਹੰਕਾਰ ਕਹਿਣਾ ਸ਼ੁਰੂ ਕਰ ਦਿੱਤਾ। ਹਾਂ, ਜਿਹੜੇ ਫੁੱਲ ਹਨ ਫੁੱਲਾਂ ਨੂੰ ਫੁੱਲ ਕਹੋ, ਜਿਹੜੇ ਕੰਡੇ ਆ ਕੰਡਿਆਂ ਨੂੰ ਕੰਡੇ ਕਹੋ। ਪਰ ਕੰਡਿਆਂ ਨੂੰ ਫੁੱਲ ਕਹੀ ਜਾਣਾ ਤੇ ਫੁੱਲਾਂ ਨੂੰ ਕੰਡੇ ਕਹੀ ਜਾਣਾ, ਇਹ ਤਾਂ ਹੁਣ ਕੰਡਿਆਂ ਨੂੰ ਫੁੱਲ ਕਹਿਣਾ ਉਹ ਝੂਠੀ ਖੁਸ਼ਾਮਦ ਹੈ ਨਾ। ਤੇ ਜਿਹੜੇ ਫੁੱਲ ਹੈ ਉਹਨਾਂ ਨੂੰ ਕੰਡੇ ਕਹੀ ਜਾਣਾ ਤੇ ਨਿੰਦਾ ਹੈ। ਗੁਰੂ ਮਹਾਰਾਜ ਕਹਿੰਦੇ ਜੋ ਹੈ ਉਹ ਕਹੋ, ਉਸ ਨੂੰ ਕਹੋ। ਬੁਰਾ ਭਲਾ ਕੋਈ ਨਾ ਕਹੀਜੈ, ਛੋਡ ਮਾਨ ਹਰ ਚਰਨ ਗਹੀਜੈ। ਆਪਣਾ ਮਾਨ ਛੱਡ ਕੇ ਹਰੀ ਦੇ ਚਰਨ ਪਕੜ ਲਓ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਦੇ ਹਾਂ। ਗੁਰੂ ਸਾਹਿਬ ਜੀ ਦੇ 57 ਸ਼ਲੋਕ ਹਨ ਇੱਕ ਦੋਹਰੇ ਸਮੇਤ, 59 ਸ਼ਬਦ ਹਨ 15 ਰਾਗਾਂ ਦੇ ਵਿੱਚ। ਪਹਿਲਾ ਸ਼ਬਦ ਗੌੜੀ ਰਾਗ ਦੇ ਵਿੱਚ ਆਉਂਦਾ ਗੁਰੂ ਤੇਗ ਬਹਾਦਰ ਸਾਹਿਬ। ਤੇ ਪਹਿਲੇ ਸ਼ਬਦ ਦੀ ਪਹਿਲੀ ਪੰਕਤੀ ਪੜ੍ਹੋ ਤੇ ਆਖਰੀ ਸ਼ਲੋਕ ਗੁਰੂ ਸਾਹਿਬ ਜੀ ਦਾ ਪੜ੍ਹੋ, ਦੋਨਾਂ ਦੇ ਵਿੱਚ ਇੱਕ ਸਮਾਨਤਾ ਹੈ। ਪਾਤਸ਼ਾਹ ਜੀ ਕਹਿੰਦੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਿਨਸ ਭਾਗੋ। ਹੇ ਭਲੇ ਪੁਰਸ਼ੋ, ਮਾਨ ਛੱਡ ਦਿਓ। ਸਾਧੋ ਮਨ ਕਾ ਮਾਨ ਤਿਆਗੋ, ਉਹਨੂੰ ਛੱਡ ਦਿਓ ਤੇ ਫੜਨਾ ਕੀ ਹੈ? RAM ਨਾਮ ਉਰ ਮੈਂ ਗਹਿਓ। ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਚੰਗੀ ਤਰ੍ਹਾਂ ਪੱਕਾ ਕਰ ਲਓ, ਦ੍ਰਿੜ ਕਰ ਲਓ।
ਦੇਖੋ, ਇੱਕ ਸ਼ਬਦ ਇੱਕੋ ਜਿਹਾ ਹੀ ਹੈ, ਮੰਮੇ ਨੂੰ ਕੰਨਾ ਨੰਨਾ ਮਾਣ, ਉਹਨੂੰ ਉਲਟ ਕਰ ਦਿਓ, ਨੰਨੇ ਨੂੰ ਕੰਨਾ ਮੰਮਾ ਨਾਮ। ਤੇ ਜਿੱਦਣ ਨਾਮ ਜਪਦਿਆਂ ਮਾਣ ਆ ਗਿਆ, ਉਹ ਵੀ ਤਾਂ ਵੀ ਖਤਮ ਹੋ ਜਾਏਗਾ। ਗੁਰੂ ਮਹਾਰਾਜ ਕਹਿੰਦੇ ਨਹੀਂ, ਮਾਣ ਖਤਮ ਕਰਨਾ ਤੇ ਉਹ ਨਾਮ ਜਪਣਾ। ਕਿੱਦਾਂ ਜਪਣਾ? ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੈ ਸਦਕਾ। ਸਤਿਗੁਰੂ ਨੇ ਇਹ ਸਾਡੇ ਉੱਪਰ ਬੜੀ ਵੱਡੀ ਕਿਰਪਾ ਕੀਤੀ ਹੈ। ਇਹ ਨਹੀਂ ਆਖਿਆ ਵੀ ਤੁਸੀਂ ਆਪਣਾ ਕੰਮ ਛੱਡ ਦਿਓ, ਆਪਣਾ ਧੰਦਾ ਛੱਡ ਕੇ ਨਾਮ ਜਪੋ। ਕਹਿੰਦੇ ਕੰਮ ਕਰਦਿਆਂ ਪਰਮੇਸ਼ਰ ਨੂੰ ਯਾਦ ਕਰੋ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਰੱਬ ਦਾ ਨਾਮ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਤੇ ਉਹ ਕੌਣ ਜਪੇਗਾ? ਗੁਰੂ ਮਹਾਰਾਜ ਕਹਿੰਦੇ ਭਾਈ ਹੁਣ ਜਿਸ ਵੇਲੇ ਆਪਾਂ ਸੌਂਦੇ ਹਾਂ, ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕਰੋ, ਸਤਿਗੁਰੂ ਕਿਰਪਾ ਕਰਦੇ। ਤੇ ਪਰ ਉਹ ਵੀ ਲੋਕ ਹੈ, ਗੁਰੂ ਮਹਾਰਾਜ ਕਹਿੰਦੇ ਭਾਈ ਜਿਹੜੇ ਹੁਣ ਸੌਂਦੇ 12-2 ਵਜੇ, ਉਹਨਾਂ ਨੇ ਉੱਠਣਾ ਕਦੋਂ, ਅੰਮ੍ਰਿਤ ਵੇਲਾ ਕਦੋਂ ਹੋਣਾ? ਉਹ ਕਈ ਸਵਾਲ ਕਰਦੇ ਆ ਨਾ, ਅੰਮ੍ਰਿਤ ਵੇਲਾ ਨਹੀਂ ਬਣਦਾ ਸਾਡਾ, ਅਰਦਾਸ ਕਰੋ। ਅਰਦਾਸ ਜੋ ਅਸੀਂ ਆਪ ਕਰ ਸਕਦੇ ਹਾਂ ਤੇ ਦੂਸਰਾ ਥੋੜ੍ਹੇ ਕਰ ਸਕਦਾ। ਪਰ ਹੁਣ ਜੇ ਪੁੱਛੀਏ ਤਾਂ ਵੀ ਸੌਂਦੇ ਕਦੋਂ ਆ, ਕਹਿੰਦੇ ਜੀ 12-1 ਵਜੇ ਜਾਂਦਾ। ਤੇ ਹੁਣ 12-1 ਵਜੇ 2 ਵਜੇ ਸੌਣਾ ਤੇ ਉੱਠਣਾ ਕਦੋਂ? ਤੇ ਜੇ ਅਸੀਂ ਸੌਂਦਿਆਂ ਪਰਮੇਸ਼ਰ ਦਾ ਨਾਮ ਜਪਾਂਗੇ, ਗੁਰੂ ਮਹਾਰਾਜ ਕਹਿੰਦੇ ਸੌਂਦੇ ਵਾਹ ਵਾਹ ਉਚਰੇ, ਉੱਠਦੇ ਵੀ ਵਾਹ ਕਰੇ। ਤੇ ਜੇ ਸੌਂਦਿਆਂ ਜਪਾਂਗੇ, ਉੱਠਦੇ ਵੀ ਜਪਾਂਗੇ। ਤੇ ਹੁਣ ਹੁੰਦਾ ਕੀ ਆ, ਅੱਧੀਆਂ ਅੱਖਾਂ ਬੰਦ ਹੁੰਦੀਆਂ ਬੰਦੇ ਦੇ, ਅੰਨਿਆਂ ਵਾਂਗਰ ਉੱਠਦਾ, ਇੱਦਾਂ ਹੱਥ ਮਾਰਦਾ ਆਲੇ ਦੁਆਲੇ ਤੇ ਉਹ ਮੋਬਾਇਲ ਦੇਖਦਾ, ਤੇ ਅੱਧੀਆਂ ਅੱਖਾਂ ਖੁੱਲੀਆਂ ਤੇ ਫਿਰ ਮੋਬਾਇਲ ਦੇਖਣ ਲੱਗ ਜਾਂਦਾ। ਤੇ ਉੱਠ ਗਿਆ ਤੇ ਕਈ ਫਿਰ ਉਹ ਤੁਰ ਪੈਂਦੇ ਆ, ਕੰਨਾਂ ਵਿੱਚ ਟੂਟੀਆਂ ਲਾ ਕੇ ਅਸੀਂ ਜਾ ਰਹੇ ਜੀ, ਸੈਰ ਕਰਨ ਜਾ ਰਹੇ। ਤੇ ਭਾਗਾਂ ਵਾਲੇ ਹੁੰਦੇ ਆ, ਗੁਰੂ ਮਹਾਰਾਜ ਕਹਿੰਦੇ ਜਿਹੜੇ ਜੀਵਨ ਦੇ ਵਿੱਚ ਉੱਠਦਿਆਂ ਸਾਰ ਉਹਦਾ ਸਿਮਰਨ ਕਰਦੇ ਆ, ਇਸ਼ਨਾਨ ਕਰਦੇ ਆ, ਨਿਤਨੇਮ ਕਰਦੇ ਆ, ਸੰਗਤ ਕਰਦੇ ਆ। ਇਹ ਗੁਰੂ ਮਹਾਰਾਜ ਨੇ ਚਾਰ ਚੀਜ਼ਾਂ ਦੱਸੀਆਂ। ਤੇ ਆਮ ਬੰਦਾ ਤੁਸੀਂ ਪੁੱਛੋਗੇ ਨਾ ਸਵੇਰੇ ਉੱਠ ਕੇ, ਕੋਈ ਜਾ ਰਿਹਾ ਸੈਰ ਕਰਨ, ਕੋਈ ਦੁੱਧ ਵੇਚਣ ਜਾ ਰਿਹਾ, ਕੋਈ ਸਬਜ਼ੀ ਦੇਣ ਜਾ ਰਿਹਾ, ਕੋਈ ਸਬਜ਼ੀ ਲੈਣ ਜਾ ਰਿਹਾ। ਪਰ ਜਿਹੜਾ ਗੁਰਸਿੱਖ ਹੈ ਉਹਦੀ ਨਿਸ਼ਾਨੀ ਸਤਿਗੁਰ ਨੇ ਦੱਸੀ। ਕਹਿੰਦੇ ਜੇ ਕੋਈ ਗੁਰਸਿੱਖ ਮਿਲ ਜਾਏ ਨਾ, ਉਹਨੂੰ ਪੁੱਛੋ ਤੇ ਉਹ ਦੱਸੇਗਾ ਵੀ ਮੈਂ ਦੋ ਕੰਮ ਘਰ ਕੀਤੇ ਆ ਤੇ ਦੋ ਕੰਮ ਗੁਰਦੁਆਰੇ ਜਾ ਕੇ ਕਰਨੇ। ਉਹ ਕਿਹੜੇ ਕੰਮ ਹਨ? ਪਹਿਲੇ ਦੋ ਕੰਮ ਕੀਤੇ ਆ, ਅੰਤਰ ਗੁਰ ਆਰਾਧਨਾ, ਜੇਵਾਹ ਜਪ ਗੁਰ ਨਾਮ। ਇਹ ਜੋ ਸਾਨੂੰ ਸਤਿਗੁਰ ਨੇ ਮਰਜ਼ਾਦਾ ਦੱਸੀ ਹੈ। ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਹੁਣ ਭਲਕੇ ਸ਼ਬਦ ਪੰਜਾਬੀ ਵਿੱਚ ਕੱਲ੍ਹ ਨੂੰ ਵੀ ਕਹਿੰਦੇ ਆ, ਪਰ ਨਾਲ ਅੱਗੇ ਸਤਿਗੁਰੂ ਜੀ ਨੇ ਸਪਸ਼ਟ ਕਰ ਦਿੱਤਾ, ਕਲੀਅਰ ਕਰ ਦਿੱਤਾ, ਭਲਕੇ ਕਿਹਨੂੰ ਕਹਿੰਦੇ ਆ? ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਪ੍ਰਭਾਤ ਵੇਲਾ, ਅੰਮ੍ਰਿਤ ਵੇਲਾ, ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ।
ਤੇ ਉਹਨੂੰ ਪੁੱਛੋ, ਕਹਿੰਦੇ ਜੀ ਮੈਂ ਉੱਠਿਆ। ਇਹ ਸਾਡੀ ਸਿੱਖ ਰਹਿਤ ਮਰਯਾਦਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਦੇ ਵਿੱਚ ਵੀ ਲਿਖਿਆ ਵੀ ਉੱਠਦਿਆਂ ਸਾਰ ਆਪਣੇ ਪਲੰਘ ਤੇ ਬਹਿ ਕੇ, ਆਪਣੇ ਮੰਜੇ ਤੇ ਬਹਿ ਕੇ ਸਿਮਰਨ ਕਰਨਾ, ਉਹਦਾ ਸ਼ੁਕਰਾਨਾ ਕਰਨਾ। ਅੱਜ ਡਾਕਟਰ ਕਹਿੰਦੇ, ਲੋਕੀ ਮੰਨਦੇ ਆ ਵੀ ਇੱਕਦਮ ਨਹੀਂ ਉੱਠਣਾ ਚਾਹੀਦਾ, ਪਹਿਲਾਂ ਥੋੜ੍ਹੀ ਦੇਰ ਬੈਠੋ। ਪਰ ਜੇ ਸਤਿਗੁਰ ਨੇ ਸਾਨੂੰ ਜੋ ਕਿਹਾ, ਉੱਠਦਿਆਂ ਸਾਰ ਆਪਣੇ ਪਲੰਘ ਤੇ ਬੈਠੋ, ਉਹਦਾ ਸ਼ੁਕਰ ਕਰੋ ਵੀ ਸਤਿਗੁਰ ਨੇ ਸਾਨੂੰ ਨਵਾਂ ਇੱਕ ਦਿਨ ਹੋਰ ਬਖਸ਼ਿਸ਼ ਕਰ ਦਿੱਤਾ। ਤੇ ਸਤਿਗੁਰ ਕਹਿੰਦੇ ਅੰਤਰ ਗੁਰ ਆਰਾਧਨਾ, ਫਿਰ ਉੱਠ ਕੇ ਨਾਲ ਜਿਹਵਾ ਜਪ ਗੁਰ ਨਾਉ, ਨਿਤਨੇਮ ਕੀਤਾ। ਫਿਰ ਸੰਗਤ ਵਿੱਚ ਆ ਗਏ, ਨੇਤਰੀ ਸਤਿਗੁਰ ਪੇਖਣਾ, ਇਹਨਾਂ ਨੇਤਰਾਂ ਦੇ ਨਾਲ ਗੁਰੂ ਦੇ ਦਰਸ਼ਨ ਕੀਤੇ ਤੇ ਸੰਗਤ ਵਿੱਚ ਬੈਠ ਕੇ ਸਰਬਣੀ ਸੁਣਨਾ ਗੁਰ ਨਾਉ, ਤੇ ਅਗਨਾ ਕੰਨਾਂ ਦੇ ਨਾਲ ਫਿਰ ਬੈਠ ਕੇ ਕੀਰਤਨ ਸੁਣਿਆ। ਫਿਰ ਕੀ ਹੋਏਗਾ? ਸਤਿਗੁਰ ਸੇਤੀ ਰਤਿਆ ਦਰਗਾਹ ਪਾਈਏ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਊਤਮ ਕਾਢੀਐ ਬਿਰਲੇ ਕੇਈ ਕੇ। ਪਰ ਵਿਰਲੇ ਹਨ। ਗੁਰੂ ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਮਾਣ ਛੱਡ ਕੇ ਨਾਮ ਨੂੰ ਜੀਵਨ ਦੇ ਵਿੱਚ ਧਾਰਨ ਕਰਨਾ। ਸਤਿਗੁਰੂ ਕਹਿੰਦੇ, ਗੁਰੂ ਤੇਗ ਬਹਾਦਰ ਕਹਿੰਦੇ, ਸਾਧੋ ਮਨ ਕਾ ਮਾਣ ਤਿਆਗੋ। ਤੇ ਹੁਣ ਕੀ ਆਮ ਬੰਦਾ ਮਾਣ ਕਰਦਾ, ਉਹ ਵੱਖਰੀ ਗੱਲ ਹੁੰਦੀ ਹੈ। ਤੇ ਆਮ ਜਿਹੜੇ ਤੁਸੀਂ ਜਦੋਂ ਧਾਰਮਿਕ ਦੁਨੀਆ ਵਿੱਚ ਵਿਚਰਦੇ ਆ, ਜਾਂ ਮੈਂ ਆ, ਤੁਸੀਂ, ਕੋਈ ਵੀ ਹੋ ਸਕਦਾ, ਤੇ ਇਹ ਜਿਹੜੀ ਹਉਮੈ ਆ ਸੂਖਸ਼ਮ ਜਿਹੀ ਹੈ ਤੇ ਆ ਜਾਂਦੀ ਹੈ, ਮੈਂ ਉੱਠਿਆ, ਮੈਂ ਸਿਮਰਨ ਕੀਤਾ, ਮੈਂ ਪਾਠ ਕੀਤਾ। ਤੇ ਮਹਾਰਾਜ ਕਹਿੰਦੇ, ਉਹਨਾਂ ਨੂੰ ਕਿਹਾ, ਕਹਿੰਦੇ ਸਾਧੋ ਮਨ ਕਾ ਮਾਣ ਤਿਆਗੋ। ਤੇ ਫੜਨਾ ਕੀ ਹੈ? ਕਹਿੰਦੇ RAM ਨਾਮ ਔਰ ਮੈਂ ਗਹਿਓ, ਉਹਨੂੰ ਆਪਣੇ ਹਿਰਦੇ ਵਿੱਚ ਪਕੜ ਲਓ, ਉਹਨੂੰ ਪੱਕਾ ਕਰ ਲਓ। RAM ਨਾਮ ਔਰ ਮੈਂ ਗਹਿਓ ਜਾਂ ਕੇ ਸਮ ਨਹੀਂ ਕੋਈ, ਉਹਦੇ ਬਰਾਬਰ ਕੁਛ ਨਹੀਂ ਹੈ। ਕਹੋ ਨਾਨਕ, ਉਹ ਪਰਮੇਸ਼ਰ ਦਾ ਜਦੋਂ ਨਾਮ ਸਿਮਰਨ ਕਰਾਂਗੇ, ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਬੁਰਾ ਭਲਾ ਕੋਈ ਨਾ ਕਹੀਜੈ, ਨਾ ਤਾਂ ਕਹਿੰਦੇ ਕਿਸੇ ਦੀ ਨਿੰਦਾ ਕਰੋ ਤੇ ਨਾ ਹੀ ਕਿਸੇ ਦੀ ਆਪਣੇ ਸਵਾਰਥ ਵਾਸਤੇ ਕਿਸੇ ਦੀ ਖੁਸ਼ਾਮਦੀ ਕਰੋ। ਬੁਰਾ ਭਲਾ ਕੋਈ ਨਾ ਕਹੀਜੈ ਛੋਡ ਮਾਣ, ਹਰ ਚਰਨ ਗਹੀਜੈ। ਕਹੋ ਨਾਨਕ ਗੁਰ ਮੰਤਰ ਚਿਤਾਰ, ਗੁਰੂ ਦੇ ਮੰਤਰ ਨੂੰ ਚੇਤੇ ਕਰ, ਉਹਨੂੰ ਬਾਰ-ਬਾਰ ਜਪਣਾ ਕਰ। ਕਹੋ ਨਾਨਕ ਗੁਰ ਮੰਤਰ ਚਿਤਾਰ। ਬੜਾ ਸੌਖਾ ਸ਼ਬਦ ਹੈ, ਅਸੀਂ ਪੜ੍ਹਦੇ ਹਾਂ, ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਗੁਰੂ ਮਹਾਰਾਜ ਨੇ ਅੱਧੀ ਪੰਕਤੀ ਦੀ ਗੱਲ ਸਮਝਾਤੀ। ਤੈਨੂੰ ਉੱਠਦਿਆਂ ਵੀ ਸੁੱਖ, ਤੈਨੂੰ ਬੈਠਦਿਆਂ ਵੀ ਸੁੱਖ, ਤੈਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਲੱਗੇਗਾ। ਤੇਰੇ ਅੰਦਰ ਇਹ ਭਾਵਨਾ ਆ ਜਾਏਗੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਤੂੰ ਸੁੱਤਾ ਵੀ ਅਚਿੰਤ ਹੋ ਕੇ, ਜਾਗਦਾ ਵੀ ਅਚਿੰਤ ਹੋ ਕੇ, ਤੇ ਸਮਝ ਆਏਗੀ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਤੇ ਕਦੋਂ ਹੋਏਗਾ, ਕਦੋਂ ਘਰ ਸੁੱਖ ਵਸਿਆ, ਬਾਹਰ ਸੁੱਖ ਹੋਏਗਾ? ਕਹਿੰਦੇ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਦੋਂ ਗੁਰੂ ਦੇ ਮੰਤਰ ਨੂੰ ਦ੍ਰਿੜ ਕਰੇਗਾ, ਪੱਕਾ ਕਰੇਗਾ ਆਪਣੇ ਹਿਰਦੇ ਵਿੱਚ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਨੂੰ ਜਪੇਗਾ। ਗੁਰੂ ਮਹਾਰਾਜ ਕਹਿੰਦੇ ਕਹੋ ਨਾਨਕ ਗੁਰ ਮੰਤਰ ਚਿਤਾਰ, ਸੁਖ ਪਾਵੈ ਸਾਚਾ ਦਰਬਾਰ। ਕਹਿੰਦੇ ਵੀ ਸੁੱਖ ਪ੍ਰਾਪਤ ਹੋਏਗਾ। ਜਿਹੜਾ ਆਪਾਂ ਸੁੱਖ ਦੇਖਦੇ ਹਾਂ ਕਿ ਪੈਸੇ ਨਾਲ ਸੁੱਖ ਮਿਲ ਜਾਂਦਾ ਹੈ, ਗੱਡੀਆਂ ਆ ਗਈਆਂ, ਵੱਡਾ ਮਕਾਨ ਬਣ ਗਿਆ, ਕਾਰੋਬਾਰ ਦੇ ਨਾਲ ਸੁੱਖ। ਗੁਰੂ ਮਹਾਰਾਜ ਕਹਿੰਦੇ ਨਹੀਂ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ। ਇੱਕ ਗੱਲ ਦੀ ਗਰੰਟੀ ਦਿੰਦੇ ਆ ਗੁਰੂ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਸਾਰੇ ਸੁੱਖ ਮਿਲਣਗੇ ਜਦੋਂ ਤੂੰ ਪਰਮੇਸ਼ਰ ਦੇ ਗੁਣ ਗਾਏਗਾ। ਸੁੱਖ ਚਾਹੀਦਾ ਨਾ, ਜੇ ਸਦੀਵੀ ਸੁੱਖ ਚਾਹੀਦਾ, ਜਿਹੜਾ ਸੁੱਖ ਸਾਡੇ ਕੋਲ ਹੈ, ਜੇ ਤੂੰ ਅਸੀਂ ਸੁੱਖ ਲੱਭਦੇ ਹਾਂ, ਅੱਜ ਹੈ ਕੱਲ ਨਹੀਂ ਹੋਏਗਾ। ਗੁਰੂ ਮਹਾਰਾਜ ਕਹਿੰਦੇ ਜੋ ਸੁੱਖ ਕੋ ਚਾਹੇ ਸਦਾ, ਜੇ ਸਦਾ ਵਾਸਤੇ ਸੁੱਖ ਚਾਹੀਦਾ ਫਿਰ ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਦੁਖੀ ਕਰ ਸਕਦੀ। ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦੇ ਆ, ਤੇ ਉਹ ਪੜ੍ਹਦੇ ਆ। ਲੋਕਾਂ ਨੇ ਨਾ ਬਹੁਤ ਆਖਿਆ, ਜਦੋਂ ਅਸੀਂ ਦੁਨੀਆ ਦਾ ਇਤਿਹਾਸ ਦੇਖਦੇ ਹਾਂ ਤੇ ਬਹੁਤ ਕੁਝ ਸਮਝਾਇਆ ਗਿਆ, ਲੋਕਾਂ ਨੂੰ ਡਰਾਇਆ ਗਿਆ, ਭਾਈ ਇਸ ਕਰਕੇ ਤੁਸੀਂ ਦੁਖੀ ਹੋ, ਲੋਕਾਂ ਨੂੰ ਸ਼ਰਾਪ ਦਿੱਤਾ ਗਿਆ। ਗੁਰੂ ਮਹਾਰਾਜ ਕਹਿੰਦੇ ਇਹ ਦੁਖੀ ਨਾ ਹੋਇਓ, ਜੇ ਤੁਹਾਡੇ ਕੋਲ ਦੁੱਖ ਹੈ ਨਾ, ਜੇ ਤੁਹਾਡੇ ਕੋਲ ਭੁੱਖ ਹੈ, ਇਹ ਵੀ ਉਹਦੀ ਦਾਤ ਹੈ। ਰੋਜ਼ ਆਪਾਂ ਉੱਠ ਕੇ ਪੜ੍ਹਦੇ ਹਾਂ, ਸਤਿਗੁਰ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਜੇ ਦੁੱਖ ਦਿੱਤਾ ਤੇ ਸਤਿਗੁਰੂ ਮਹਾਰਾਜ ਸਾਨੂੰ ਪਤਾ ਕਿੱਦਾਂ ਲੱਗਣਾ ਦੁੱਖ ਕੀ ਹੁੰਦੇ, ਜੇ ਭੁੱਖ ਦਿੱਤੀ ਹੈ ਤੇ ਅਸੀਂ ਜੀਵਨ ਦੇ ਵਿੱਚ ਕਿਉਂਕਿ ਆਦੀ ਬਣ ਗਏ, ਸਾਨੂੰ ਲਾਲਚ ਦਿੱਤੇ ਜਾਂਦੇ। ਗੁਰੂ ਲਾਲਚ ਨਹੀਂ ਦਿੰਦਾ ਵੀ ਤੁਸੀਂ ਆਹ ਕਰੋਗੇ ਤੁਹਾਨੂੰ ਸੁੱਖ ਮਿਲ ਜਾਏਗਾ, ਫਿਰ ਬੰਦਾ ਆਇਆ ਥੋੜ੍ਹੇ ਦਿਨ ਆਏਗਾ ਫਿਰ ਚਲੇ ਜਾਏਗਾ। ਜੇ ਸਦੀਵੀ ਸੁੱਖ ਚਾਹੀਦਾ ਤੇ ਕਹਿੰਦੇ ਉਹਦੇ ਨਾਲ ਜੁੜ ਤੇ ਤੈਨੂੰ ਸੁੱਖ ਮਿਲੇਗਾ, ਭਾਵੇਂ ਦੁੱਖ ਮਿਲੇਗਾ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਗੁਰੂ ਮਹਾਰਾਜ ਕਹਿੰਦੇ ਸੁੱਖ ਪਾਵਹਿ ਸਾਚੇ ਦਰਬਾਰ। ਫਿਰ ਰਹਾਉ ਦੀ ਪੰਕਤੀ 'ਚ ਗੁਰੂ ਮਹਾਰਾਜ ਕਹਿ ਰਹੇ ਆ, ਅਬ ਸਤਿਗੁਰ ਆਪਣੇ ਕੋ ਬਲਿਹਾਰੈ, ਛੋੜ ਨਾ ਜਾਈ ਸਰ ਪਰ ਤਾਰੇ। ਉਹ ਛੱਡਦਾ ਨਹੀਂ ਹੈ, ਉਹ ਜ਼ਰੂਰ ਤਾਰ ਦਿੰਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਕੌਣ ਤਰਦਾ? ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਤੇ ਉਹ ਡੁੱਬਣ ਨਹੀਂ ਦਿੰਦਾ ਜਿਹੜਾ ਉਹਦਾ ਬਣ ਜਾਂਦਾ। ਤੇ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਇਸੇ ਤਰ੍ਹਾਂ ਆਪ ਜੀਆਂ ਦੇ ਉੱਪਰ ਰਹਿਮਤ ਭਰਿਆ ਹੱਥ ਰੱਖਣ। ਸਤਿਗੁਰੂ ਜੀ ਆਪ ਜੀ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।